ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਨਾਲੇ ਰਾਮ ਰਾਮ ਸਲਾਮ। ਮੈਂ ਤੁਹਾਡਾ ਦੋਸਤ ਐਂਡ ਹੋਸਟ Bittu Nizampur ਸਵਾਗਤ ਕਰਦਾ ਜੀ ਇੱਕ ਹੋਰ ਵੀਡੀਓ ਵਿੱਚ। ਦਰਸ਼ਕੋ, ਅੱਜ ਆਪਾਂ ਪਹੁੰਚ ਚੁੱਕੇ ਹਾਂ ਪਿੰਡ ਝੁੰਦਾ, ਨੇੜੇ ਅਮਰਗੜ੍ਹ, ਜ਼ਿਲ੍ਹਾ ਮਲੇਰਕੋਟਲਾ, ਸਰਦਾਰ ਨਰਿੰਦਰਪਾਲ ਸਿੰਘ ਜੀ ਦੇ ਫਾਰਮ ਤੇ। ਬਾਈ ਤਾਂ ਇੱਥੇ ਨਹੀਂ ਹੈਗਾ, ਬਾਈ ਦੇ ਦੋ ਵੀਰ ਨੇ, ਸ਼ਮਸ਼ੇਰ ਤੇ ਬਬਲੂ, ਦੋਨੋਂ ਭਰਾ ਨੇ। ਉਹੀ ਬਾਈ ਦੀ ਯਾਨੀ ਇਹ ਜ਼ਮੀਨ ਦੀ ਸਾਰੇ ਖੇਤੀਬਾੜੀ ਉਹੀ ਕਰਦੇ ਨੇ, ਉਹਨਾਂ ਨੂੰ ਇਹ ਸਾਰਾ ਪਤਾ ਵੀ ਕਿੱਥੇ ਰਿਓ ਪਾਉਣਾ, ਕੀ ਕਰਨਾ। ਬਾਈ ਤਾਂ ਯਾਨੀ ਗੇੜਾ ਫੇੜਾ ਮਾਰਨੇ ਆਉਂਦਾ ਇਹਦੀ ਇਹ। ਯਾਨੀ ਬਾਈ ਨੇ ਇਸ ਵਾਰ ਦਸ ਕਿੱਲੇ ਮੂੰਗਰੇ ਬੀਜੇ ਹੋਏ ਆ। ਤੁਸੀਂ ਮੇਰੀ ਬੈਕ ਸਾਈਡ ਦੇਖ ਰਹੇ ਹੋਗੇ, ਬਾਈ ਮੂੰਗਰਿਆਂ ਦੀ ਖੇਤੀ ਕਰਦਾ। ਆਪਾਂ ਇਹੀ ਜਾਣਨਾ ਵੀ ਇਹਨਾਂ ਦੇ ਵਿੱਚ ਕਿੰਨਾ ਕੁ ਖਰਚਾ ਆਉਂਦਾ ਇਹਦੇ ਉੱਤੇ ਫਸਲ ਤੇ, ਤੇ ਕਿੰਨਾ ਕੁ ਟਾਈਮ 'ਚ ਹੀ ਪੱਕ ਜਾਂਦੀ ਆ ਇਹ, ਤੇ ਜ਼ਿਆਦਾ ਮਿਹਨਤ ਤਾਂ ਨਹੀਂ ਆਉਂਦੀ, ਕਿੰਨੀ ਕੁ ਮਿਹਨਤ ਆਉਂਦੀ ਹੈ, ਯਾਨੀ ਕਿੰਨਾ ਕੁ ਖਰਚਾ ਆਉਂਦਾ ਤੇ ਕਿੰਨੇ ਕੁ ਪ੍ਰਤੀ ਕੁਆਂਟਲ ਵਿਕ ਜਾਂਦੀ ਆ ਇਹ, ਤੇ ਕਿੰਨਾ ਕੁ ਝਾੜ ਦਿੰਦੀ ਆ। ਯਾਨੀ ਇੱਕ ਗੱਲ ਮੈਂ ਤੁਹਾਨੂੰ ਦੱਸ ਦੇਣਾ, ਕਣਕ ਨਾਲੋਂ ਅੱਗੇ ਆ ਇਹ। ਮੈਂ ਬਾਈ ਨਾਲ ਗੱਲਾਂ ਕਰਦਾ ਸੀ, ਤੇ ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖਿਓ, ਤੁਹਾਨੂੰ ਵੀਡੀਓ ਦੇਖ ਕੇ ਪਤਾ ਲੱਗ ਜਾਊਗਾ। ਆਪਾਂ ਵੀਰ ਬਬਲੂ ਨਾਲ ਗੱਲਬਾਤ ਕਰਾਂਗੇ, ਉਹ ਸਾਰੀ ਜਾਣਕਾਰੀ ਦੇਣਗੇ। ਯਾਨੀ ਵੀਡੀਓ ਮਿਸ ਕਰਨ ਵਾਲੀ ਵੀਡੀਓ ਨਹੀਂ ਹੈਗੀ ਇਹ, ਸਾਰੀ ਵੀਡੀਓ ਦੇਖਣ ਵਾਲੀ ਆ। ਆਪਾਂ ਤੁਹਾਨੂੰ ਕਹਿੰਦੇ ਨਹੀਂ ਹੁੰਦੇ ਨਹੀਂ ਵੀ ਵੀਡੀਓ ਆਪਣੀ ਫੁੱਲ ਦੇਖੋ, ਯਾਨੀ ਇਹ ਵੀਡੀਓ ਫੁੱਲ ਵਾਚ ਕਰਨ ਵਾਲੀ ਆ। ਤੇ ਜ਼ਿਆਦਾ ਗੱਲਾਂ ਨਾ ਕਰਦੇ ਹੋਏ ਆਪਾਂ ਵੱਧਦੇ ਹਾਂ ਵੀਡੀਓ ਵੱਲ, ਤੇ ਜੇ ਵੀਡੀਓ ਨੂੰ ਨਾਲੇ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਹੋਰ ਕਿਸਾਨਾਂ ਤੱਕ ਜਾ ਸਕੇ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਜੇ ਫੇਸਬੁੱਕ ਤੇ ਤਾਂ ਬਿੱਟੂ Nizampur ਇਹਨੂੰ ਫਾਲੋ ਜ਼ਰੂਰ ਕਰਿਓ। ਤੇ ਆਓ ਵੱਧਦੇ ਹਾਂ ਵੀਡੀਓ ਵੱਲ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ ਭਾਈ ਸਾਹਿਬ, ਸਾਰੇ ਭਾਈਆਂ ਨੂੰ, ਕਿਸਾਨ ਭਾਈਆਂ ਨੂੰ ਸਤਿ ਸ੍ਰੀ ਅਕਾਲ। ਤੁਹਾਡੇ ਸਾਡੇ ਫਾਰਮ ਤੇ ਆਏ ਦਾ ਸਵਾਗਤ ਹੈ ਜੀ।
ਧੰਨਵਾਦ ਜੀ, ਧੰਨਵਾਦ। ਹਾਂਜੀ ਵੀਰ ਜੀ, ਪਹਿਲਾਂ ਤੁਸੀਂ ਆਪਣਾ ਨਾਂ ਤੇ ਪਿੰਡ ਦਾ ਨਾਂ ਦੱਸ ਦਿਓ, ਵੇਰਵਾ ਦੇ ਦਿਓ ਇੱਕ ਵਾਰ ਕਿਸਾਨ ਵੀਰਾਂ ਨੂੰ ਆਪਣਾ।
ਮੇਰਾ ਨਾਮ ਹੈ ਜੀ ਬਬਲੂ।
ਹਾਂਜੀ।
ਤਾਂ ਪਿੰਡ ਹੈਗਾ ਝੁੰਦਾ ਜੀ।
ਠੀਕ ਆ ਜੀ। ਤੇ ਜਿਹੜੀ ਇਹ ਜ਼ਮੀਨ ਆ, ਇਹ ਤੁ- ਤੁਹਾਡੀ ਆ ਕਿ ਜਾਂ ਕਦੇ ਕਿਸੇ ਹੋਰ ਦੀ ਆ ਇਹ?
ਨਾ ਜੀ, ਇਹ ਸਰਦਾਰ ਨਰਿੰਦਰਪਾਲ ਸਿੰਘ ਦੀ ਹੈ ਜੀ, ਝੁੰਦਾ ਦੀ।
ਅੱਛਾ।
ਹਾਂ ਜੀ, ਅਸੀਂ ਨੌਕਰ ਹੈ ਜੀ, ਅਸੀਂ ਖੇਤੀ ਕਰਦੇ ਹਾਂ।
ਠੀਕ ਆ ਜੀ। ਠੀਕ ਹੈ। ਤੁਸੀਂ ਤੁਸੀਂ ਤੇ ਤੁ- ਤੁਹਾਡਾ ਭਰਾ ਸ਼ਮਸ਼ੇਰ ਆ ਨਾ?
ਹਾਂ, ਸ਼ਮਸ਼ੇਰ, ਦੋ ਜਣੇ।
ਆਪਾਂ ਗੱਲ ਕਰੀ ਦੋਏ ਜਾਣੇ।
ਹਾਂ ਹਾਂ ਜੀ।
ਕਿੰਨੇ ਕਿੱਲਿਆਂ ਦੀ ਖੇਤੀ ਕਰਦੇ ਹੋ?
ਇਹ ਤਿੰਨ ਸੌ ਵਿੱਘੇ ਹੈ ਜੀ।
ਤਿੰਨ ਸੌ ਵਿੱਘੇ ਦੀ ਖੇਤੀ ਕਰਦੇ ਹੋ।
ਹਾਂ ਜੀ।
ਇਹ ਭਾਈ ਦ- ਦਰਸ਼ਕੋ, ਤੁਹਾਨੂੰ ਦੱਸ ਦਈਏ, ਨੇੜੇ ਅਮਰਗੜ੍ਹ ਦੇ ਪੈਂਦਾ ਝੁੰਦਾ ਪਿੰਡ।
ਹਾਂ, ਅਮਰਗੜ੍ਹ ਦੇ ਨਾਲ ਹੀ ਝੁੰਦਾ।
ਹਾਂ ਜੀ, ਜ਼ਿਲ੍ਹਾ ਮਲੇਰਕੋਟਲਾ। ਤੇ ਜੇ ਗੱਲ ਆਪਾਂ ਕਰਨੀ ਆ ਜਿਹੜੀ ਤੁਹਾਡੀ ਫਸਲ ਬੀਜੀ ਹੋਈ ਆ ਮੂੰਗਰਿਆਂ ਦੀ ਇਸ ਵਾਰ, ਇਹ ਜਿਹੜੀ ਤੁਹਾਡੀ ਮੂੰਗਰਿਆਂ ਦੀ ਫਸਲ ਆ, ਇਹ ਤੁਸੀਂ ਪਹਿਲੀ ਵਾਰ ਬੀਜੀ ਆ ਜਾਂ ਪਹਿਲਾਂ ਵੀ ਬੀਜਦੇ ਸੀ?
ਹਾਂ ਜੀ ਹਾਂ। ਨਾ, ਇਹ ਪਹਿਲੀ ਵਾਰ ਬੀਜੀ ਹੈ।
ਪਹਿਲੀ ਵਾਰ ਬੀਜੀ ਆ।
ਪਹਿਲੀ ਵਾਰ।
ਇਹਦਾ ਤੁਸੀਂ ਕਿਵੇਂ ਸੋਚਿਆ ਵੀ ਆਪਾਂ ਮੂੰਗਰੇ ਬੀਜ ਲਈਏ, ਕਿਵੇਂ ਅੰਦਾਜ਼ਾ ਲਾਇਆ?
ਇਹ ਥੋੜਾ ਜਿਹਾ ਆਇਆ ਲਾਇਆ ਅੰਦਾਜ਼ਾ ਜੀ, ਸਾਡੇ ਕੋਈ ਆਂਢ ਗੁਆਂਢ ਦੇ ਲਾਉਂਦੇ ਸੀ, ਉਹਨੂੰ ਦੇਖ ਕੇ ਅਸੀਂ ਲਾ ਲਈ।
ਅੱਛਾ। ਤੁਹਾਡੇ ਯਾਨੀ ਪਿੰਡ ਦੇ ਵਿੱਚ ਹੋਰ ਯਾਨੀ ਲੋਕ ਖੇਤੀ ਕਰਦੇ ਨੇ ਇਹਦੀ?
ਹਾਂ, ਕਰਦੇ ਨੇ, ਬਹੁਤ ਕਰਦੇ ਨੇ। ਉਹ ਤਾਂ ਉਹ ਤਾਂ ਕਣਕ ਲਾਉਂਦੇ ਨੇ।
ਅੱਛਾ, ਕਣਕ ਲਾਉਂਦੇ ਨਹੀਂ ਹੈਗੇ?
ਨਾ, ਇਹੀ ਮੂੰਗਰੇ।
ਅੱਛਾ, ਇਹੀ ਕਰਦੇ ਨੇ। ਅੱਛਾ, ਇਸ ਵਾਰ ਤੁ- ਤੁਸੀਂ ਵੀ ਸੋਚਿਆ ਫਿਰ ਵੀ ਅਸੀਂ ਵੀ।
ਇਹ ਫਿਰ ਸਰਦਾਰ ਸਰਦਾਰ ਨੇ ਕਿਹਾ, ਕਹਿੰਦਾ ਇਤਕੀ ਦੇਖ ਲਈ ਕਰਕੇ ਆਪਾਂ ਵੀ।
ਹਾਂ ਹਾਂ, ਮੰਨ ਲਾ ਕਿੰਨਾ ਕੁ ਏਰੀਆ ਆਪਣਾ ਇਹ?
ਇਹ ਲੱਗ ਗਿਆ ਏਰੀਆ, ਦੇਖ ਲਓ ਜੀ, ਲਗਭਗ ਦਸ ਕਿੱਲੇ ਹੋ।
ਹਾਂ, ਦਸ ਕਿੱਲੇ ਆ।
ਹਾਂ ਜੀ।
ਚੱਲ ਤਿੰਨ ਸੌ ਵਿੱਘੇ ਦੇ ਵਿੱਚੋਂ ਜੇ ਦਸ ਕਿੱਲੇ ਆਪਾਂ ਬੀਜ ਵੀ ਲਿਆ, ਆਪਾਂ ਨੂੰ ਪਤਾ ਲੱਗ ਜੂਗਾ ਵੀ ਕਿੰਨਾ ਕੁ ਮੁਨਾਫਾ, ਕਿੰਨਾ ਕੁ ਘਾਟਾ ਵਾਧਾ ਪੈਂਦਾ ਕਿ ਨਹੀਂ।
ਹਾਂ, ਉਹ ਉਹ ਸਰਦਾਰ ਕਹਿੰਦਾ ਇੱਕ ਵਾਰੀ ਬੀਜ ਕੇ ਦੇਖ ਲਓ, ਫਿਰ ਗਾਹਾਂ ਨੂੰ ਦੇਖਾਂਗੇ।
ਹਾਂ ਹਾਂ, ਸਹੀ ਗੱਲ ਆ। ਤੇ ਇਹਨਾਂ ਤੇ ਵੀਰੇ ਜੇ ਆਪਾਂ ਗੱਲ ਕਰੀਏ ਤਾਂ ਖਰਚਾ ਕਿੰਨਾ ਕੁ ਆਉਂਦਾ?
ਖਰਚਾ ਵੀਰੇ ਇਹਦਾ ਤਾਂ ਖਰਚਾ ਕੁਛ ਨਹੀਂ, ਕਣਕ ਨਾਲ ਘੱਟ ਖਰਚਾ।
ਘੱਟ ਖਰਚਾ ਕਣਕ ਨਾਲੋਂ।
ਹਾਂ, ਕਣਕ
ਮੰਨ ਲਾ ਰਿਓ ਰੂ ਕਿੰਨੇ ਕੁ ਪੈਂਦੇ ਆ?
ਰੇਹ ਤਾਂ ਮੇਰੇ ਢਾਈ ਥੈਲੇ ਪਾਇਆ।
ਹਾਂ, ਢਾਈ ਥੈਲੇ ਕਿੱਲੇ ਦੇ, ਕਿੱਲੇ ਏਕੜ ਦਾ।
ਹਾਂ, ਏਕੜ ਦਾ, ਹਾਂ ਏਕੜ ਦਾ।
ਹਾਂ ਹਾਂ। ਤੇ ਸਪਰੇਅ ਵਗੈਰਾ?
ਸਪਰੇਅ ਤਾਂ ਤੁਹਾਡੀ ਮਰਜ਼ੀ ਹੈ, ਤਾਕਤ ਦੀ ਕਰਨੀ ਹੈ ਕਰ ਲਓ, ਨਹੀਂ ਨਾ ਕਰੋ, ਫਸਲ ਤੇ ਡਿਪੈਂਡ।
ਅੱਛਾ, ਤੇ ਹੋਰ ਕੋਈ ਗੁੱਲੀ ਡੰਡਾ ਵਗੈਰਾ ਇਹਦੇ ਵਿੱਚ?
ਗੁੱਲੀ ਅੰਡੇ ਦੀ ਆਪਾਂ ਸਪਰੇਅ ਕਰਤੀ ਸੀ ਬਸ।
ਅੱਛਾ, ਕੋਈ ਗੋਲਡਨ ਗਾਰਡਨ ਦੀ ਤਾਂ ਨਹੀਂ ਸਮੱਸਿਆ?
ਨਾ ਨਾ, ਕੋਈ ਜਮੇ ਹੀ ਨਹੀਂ, ਜਮੇ ਨਹੀਂ,
ਹਾਂ, ਯਾਨੀ ਇੱਕ ਵਾਰ ਬੀਜ ਦੇਣੇ ਨੇ ਤੇ ਮੁੜ ਕੇ ਵੱਢ ਲੈਣੇ ਨੇ।
ਬਸ।
ਬਾਕੀ ਚਲੋ ਜਿਹੜੀਆਂ ਸਪਰੇਆਂ ਸਪਰੂਆਂ ਆਉਣੀਆਂ ਨੇ ਉਹ ਤਾਂ ਹੁੰਦੀਆਂ ਨੇ।
ਉਸ ਉਹ ਤਾਂ ਹੁਣ ਆਪਦੀ ਮਰਜ਼ੀ ਆ, ਖੇਤ ਖੇਤ ਤੇ ਡਿਪੈਂਡ ਕਰਦਾ।
ਹਾਂਜੀ ਹਾਂਜੀ। ਤੇ ਤੇ ਜੇ ਗੱਲ ਕਰੀਏ ਵੀਰੇ ਇਹਨਾਂ ਤੇ ਮਿਹਨਤ ਕਿੰਨੀ ਕੁ ਆਉਂਦੀ ਹੈ? ਜਿਵੇਂ ਸਬਜ਼ੀਆਂ ਤੇ ਬੜੀ ਮਿਹਨਤ ਆਉਂਦੀ ਆ।
ਨਾ ਨਾ, ਉਹ ਕੋਈ ਮਿਹਨਤ ਨਹੀਂ ਵੀਰੇ ਜੀ, ਕਣਕ ਨਾਲ ਘੱਟ ਮਿਹਨਤ, ਬਹੁਤ ਘੱਟ।
ਹਾਂ, ਕਣਕ ਨਾਲੋਂ ਵੱਧ ਆਉਂਦੀ ਆ? ਕਣਕ ਨਾਲੋਂ ਘੱਟ ਮਿਹਨਤ ਆਉਂਦੀ ਆ? ਅੱਛਾ ਅੱਛਾ, ਬਹੁਤ ਘੱਟ ਮਿਹਨਤ ਆਉਂਦੀ ਆ ਯਾਨੀ ਇਹਨਾਂ ਤੇ।
ਹਾਂ,
ਠੀਕ ਆ ਠੀਕ ਆ। ਤੇ ਇਹ ਫਸਲ ਆਪਣੀ ਕਿੰਨਾ ਕੁ ਟਾਈਮ ਵਿੱਚ ਤਿਆਰ ਹੋ ਜਾਂਦੀ ਆ? ਇਹ
ਇਹ ਸਮਝ ਲਓ ਕਣਕ ਵਾਂਗੂ ਹੈ ਜੀ, ਜਿਵੇਂ ਕਣਕ ਬੀਜਦੇ ਆ ਜਿਵੇਂ, ਹਾਂ ਬਸ ਇੰਨੇ ਕੁ, ਹਾਂ ਜੀ, ਇੰਨੇ ਕੁ, ਹਾਂ ਹਾਂ ਜੀ,
ਉਹੀ ਪੰਜ ਕੁ ਮਹੀਨੇ ਲੈਂਦੀ ਆ। ਪੰਜ ਕੁ ਮਹੀਨੇ ਕਹਿੰਦੇ ਆਪਾਂ ਕਹਿ ਦਈਏ ਅੰਦਾਜ਼ੇ ਨਾਲ ਕਿ ਨਹੀਂ, ਪੰਜ ਕੁ ਮਹੀਨੇ ਦਾ ਗੇੜ ਲੈ ਲੈਂਦੀ ਆ। ਤੇ ਜੇ ਗੱਲ ਕਰੀਏ ਇਹ ਤੁਸੀਂ ਜਿਹੜੀ ਫਸਲ ਆ ਤੁਹਾਡੀ ਬਹੁਤ ਵਧੀਆ ਖੜੀ ਆ, ਆਪਾਂ ਜੇ ਕਹੀਏ ਜਦ ਮੈਂ ਪਹਿਲਾਂ ਆਇਆ ਸੀ ਆਪਾਂ ਮਿਲੇ ਸੀ ਉਸ ਟਾਈਮ ਖੜੀ ਸੀ, ਹੁਣ ਹਵਾ ਨੇ ਟੇਢੀ ਕਰਤੀ ਹੈ ਨਾ ਇਹ।
ਹਾਂ ਜੀ, ਹਾਂ। ਉਹ ਹਵਾ ਨੇ ਟੇਢੀ ਕਰਤੀ।
ਹਾਂ, ਇੱਕ ਵਾਰ ਦਰਸ਼ਕੋ ਮੈਂ ਤੁਹਾਨੂੰ ਕੈਮਰਾ ਮਾਰ ਕੇ ਦਿਖਾ ਦੇਣਾ, ਯਾਨੀ ਬੜੇ ਵਧੀਆ ਮੂੰਗਰੇ ਖੜੇ ਨੇ ਤੇ ਆਪਾਂ ਬਾਕੀ ਬਾਈ ਨਾਲ ਕਰਦੇ ਆ। ਦੇਖ ਲਓ ਕਣਕ ਨਾਲੋਂ ਉੱਚੇ ਗਏ ਪਏ ਨੇ। ਤੇ ਇਹਨੂੰ ਵੀਰੇ ਤੁਸੀਂ ਕਿ ਕੋਈ ਕੰਬਾਈਨ ਨਾਲ ਕੱਟੀ ਜਾਂਦੀ ਹੈ ਜਾਂ ਥ੍ਰੈਸ਼ਰ ਨਾਲ ਕੱਢੀ ਜਾਂਦੀ ਹੈ ਇਹ?
ਨਾ ਨਾ, ਪੱਲਾ ਪਾ ਜਿਵੇਂ ਹੱਥਾਂ ਨਾਲ ਵੱਢ ਕੇ ਭਰੇ ਪਾ ਲੈਣੇ ਨੇ।
ਜਿਵੇਂ ਸਰੋਂ ਵੱਢਦੇ ਆ।
ਹਾਂ, ਜਿਵੇਂ ਸਰੋਂ ਵੱਢਦੇ ਸੇਮ ਸਰੋਂ ਵਾਲਾ ਕੰਮ।
ਅੱਛਾ, ਸੇਮ ਸਰੋਂ ਵਾਲਾ ਸਿਸਟਮ ਆ, ਉਦੋਂ ਬਾਅਦ ਥ੍ਰੈਸ਼ਰ ਨਾਲ ਕਢਾ ਲੈਣੀ ਆ।
ਹਾਂ ਹਾਂ ਬਸ ਥ੍ਰੈਸ਼ਰ ਨਾਲ ਕੱਢ ਲੈਣਾ
ਠੀਕ ਆ ਠੀਕ ਆ। ਯਾਨੀ ਫਿਰ ਤਾਂ ਸੌਖਾ ਹੀ ਕੰਮ ਆ, ਐਡਾ ਔਖਾ ਤਾਂ ਨਹੀਂ।
ਬਸ ਔਖਾ ਨਾ ਨਾ, ਕਣਕ ਨਾਲ ਸੌਖਾ ਬਸ, ਵੱਢਣ ਵੱਢਣ ਵਾਲੇ।
ਯਾਨੀ ਇੱਕੇ ਵਾਰ ਖਰਚਾ ਆਉਂਦਾ ਲੇਬਰ ਦਾ ਵੱਢਣ ਵੱਢਣ ਵੇਲੇ, ਊਂ ਤਾਂ ਕੋਈ ਖਰਚਾ ਨਹੀਂ ਲੇਬਰ ਦਾ।
ਨਾ ਨਾ, ਕੋਈ ਖਰਚਾ ਨਹੀਂ, ਨਾ ਜੀ, ਨਾ ਜੀ, ਨਾ ਕੋਈ ਗੋਡੀ ਗੁੱਡੀ ਨਹੀਂ,
ਐਂ ਤਾਂ ਨਹੀਂ ਵੀ ਵੀ ਗੋਡੀ ਕਰਾਉਣੀ ਆ ਜਾਂ ਐ ਗੁੱਡਣਾ, ਨਾ ਨਾ, ਕੇਰਾਂ ਬਸ ਵੱਢਣ ਵੱਢਣ ਦਾ ਹੀ ਖਰਚਾ ਲੇਬਰ ਦਾ।
ਬਸ। ਹਾਂ ਜੀ,
ਹਾਂ, ਜਾਂ ਥ੍ਰੈਸ਼ਰ ਨਾਲ ਕੱਢਣ ਦਾ ਕਿ ਨਹੀਂ।
ਥ੍ਰੈਸ਼ਰ ਤਾਂ ਆਮ ਆਪਾਂ ਕੱਢਦੇ ਹਾਂ ਕਣਕ ਕੁਣਕ ਜੀ, ਉਹੀ ਖਰਚਾ।
ਕਣਕ ਕੱਢਦੇ ਆ ਵੀ ਉਹੀ ਖਰਚਾ ਇਹਦੇ ਉੱਤੇ, ਜਿਵੇਂ ਕਣਕਾਂ ਚੱਲ ਹੁਣ ਕੰਬਾਈਨ ਨਾਲ ਵਢਾ ਲੈਂਦੇ ਆ, ਪਹਿਲਾਂ ਥ੍ਰੈਸ਼ਰ ਨਾਲ ਕੱਢਦੇ ਹੁੰਦੇ ਸੀ ਕਿ ਨਹੀਂ।
ਹਾਂ ਜੀ, ਬਸ। ਹਾਂ, ਪਹਿਲਾਂ ਥ੍ਰੈਸ਼ਰ ਨਾਲ ਕੱਢਦੇ।
ਹਾਂ, ਇਹਦਾ ਵੀਰੇ ਝਾੜ ਕਿੰਨਾ ਕੁ ਨਿਕਲਿਆ ਆਉਂਦਾ ਜੇ ਆਪਾਂ ਗੱਲ ਕਰੀਏ?
ਮੇਰੇ ਦੇਖੋ, ਅਸੀਂ ਆਪਾਂ ਨੇ ਐਤਕੀ ਪਹਿਲੀ ਵਾਰ ਲਾਇਆ, ਹੁਣ ਉਹ ਜਿਹੜੇ ਸਾਡੇ ਪਿੰਡ ਦੇ ਲਾਏ ਨੇ ਉਹ ਢਾਈ ਤਿੰਨ ਕੁਇੰਟਲ ਕਹਿੰਦੇ ਨੇ।
ਹਾਂ, ਅੱਛਾ, ਜਿਹੜੇ ਲੋਕ ਪਹਿਲਾਂ ਬੀਜਦੇ ਨੇ ਉਹ ਢਾਈ ਤਿੰਨ ਕੁਆਂਟਲ ਕਹਿੰਦੇ ਆ।
ਹਾਂ ਹਾਂ, ਬਾਕੀ ਤਾਂ ਆਪਾਂ ਨੂੰ ਦੇਖ ਕੇ ਪਤਾ ਲੱਗੂ ਜਦ ਵੱਢਾਂਗੇ।
ਠੀਕ ਆ, ਹਾਂ, ਜਦ ਵੱਢਾਂਗੇ ਕੋਈ ਨਾ ਤੁਸੀਂ ਸਾਨੂੰ ਬੁਲਾਇਓ, ਹਾਂ ਆਪਾਂ ਫਿਰ ਆਪਾਂ ਦੇਖਾਂਗੇ, ਦਿਖਾਵਾਂਗੇ ਕਿਸਾਨਾਂ ਨੂੰ ਝਾੜ ਕਿ ਨਹੀਂ ਇਹ।
ਹਾਂ ਜੀ, ਹਾਂ ਜ਼ਰੂਰ ਬੁਲਾਵਾਂਗੇ, ਜ਼ਰੂਰ ਬੁਲਾਵਾਂਗੇ, ਹਾਂ ਫੇਰ ਪਤਾ ਲੱਗ ਜੂ। ਹਾਂ ਜੀ,
ਤੇ ਢਾਈ ਤਿੰਨ ਕੁਆਂਟਲ ਦਾ ਝਾੜ ਨਿਕਲਿਆ ਆਉਂਦਾ ਜਾਨੀ ਜੇ ਵਧੀਆ ਫਸਲ ਰਹੇ ਕਿ ਵਧੀਆ ਫਸਲ ਹੋਵੇ, ਵੱਧ ਵੀ ਨਿਕਲ ਸਕਦਾ ਮਾੜਾ ਮੋਟਾ ਕਿ ਨਹੀਂ, ਤਿੰਨ ਤੋਂ ਉੱਤੇ ਸਾਢੇ ਤਿੰਨ ਦਾ ਵੀ ਹੋ ਸਕਦਾ ਜੇ ਵਧੀਆ, ਜਿਵੇਂ ਇਸ ਵਾਰ ਵਧੀਆ ਖੜੀ ਹੈ ਫਸਲ।
ਹਾਂ ਜੀ, ਵਧੀਆ ਫਸਲ ਹੋਵੇ। ਹਾਂ ਜੀ, ਵੱਧ ਵੀ ਨਿਕਲ ਸਕਦਾ। ਹਾਂ ਜੀ, ਹਾਂ ਬਹੁਤ ਬਹੁਤ ਟੌਪ ਦੀ ਖੜੀ ਹੈ।
ਐਤਕੀ ਵਾਰ ਬਹੁਤ ਵਧੀਆ ਖੜੀ ਨੇ ਕਣਕਾਂ ਵੀ ਬਹੁਤ ਵਧੀਆ ਖੜੀਆਂ ਨੇ, ਯਾਨੀ ਸਰੋਂ ਵੀ ਸਾਰੀਆਂ ਫਸਲਾਂ ਟੌਪ ਦੀਆਂ ਖੜੀਆਂ ਨੇ, ਐਤਕੀ ਮੌਸਮ ਵਧੀਆ ਰਿਹਾ।
ਹਾਂ ਕਣਕਾਂ ਵੀ, ਹਾਂ ਸਾਰੇ ਪੂਰੇ ਟੌਪ। ਹਾਂ ਜੀ,
ਤੇ ਇਹਨੂੰ ਵੀਰੇ ਤੁਸੀਂ ਮੰਡੀ ਵਿੱਚ ਵੇਚਣਗੇ ਉਹ ਜਾਂ ਕਿਸੇ ਕੰਪਨੀ ਨਾਲ ਕਨੈਕਟ ਕਰਿਆ ਹੋਇਆ?
ਨਹੀਂ, ਸਾਡਾ ਜਿਹੜਾ ਮਾਲਕ ਹੈ ਜੀ ਨਰਿੰਦਰਪਾਲ ਸਿੰਘ, ਉਹ ਕੰਪਨੀ ਨਾਲ ਕੰਟੈਕਟ ਕੀਤਾ ਉਹਨਾਂ ਨੇ।
ਹਾਂਜੀ, ਠੀਕ ਆ, ਠੀਕ ਆ।
ਉਹ ਆਪੇ ਜਿਸ ਦਿਨ ਕੱਢਣਗੇ, ਆਪੇ ਆ ਕੇ ਕਢਾਉਣਗੇ, ਆਪੇ ਲੈ ਕੇ ਜਾਓ।
ਹਾਂ, ਉਹ ਤਾਂ ਫਿਰ ਕੰਪਨੀ ਦਾ ਉਹ ਹੋ ਜਾਂਦਾ, ਆਪੇ ਹੀ ਆਉਣਗੇ ਜਿੱਦਣ ਤੁਸੀਂ ਕੱਢਣੀ ਆ, ਵੱਢਣ ਲੱਗ ਗਏ ਉਹਨਾਂ ਨੇ ਬੰਦਾ ਭੇਜ ਦੇਣਾ ਇੱਥੇ ਆਪਦਾ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਹਾਂ ਜੀ, ਹਾਂ। ਥ੍ਰੈਸ਼ਰ ਵੀ ਉਹਨਾਂ ਦਾ ਭੇਜਿਆ ਉਹਨਾਂ ਨੇ।
ਹਾਂ ਹਾਂ, ਅਸੀਂ ਵੀ ਅੱਗੇ ਆਲੂ ਉਲੂ ਬੀਜਦੇ ਰਹੇ ਹਾਂ ਨਾ ਪਹਿਲਾਂ, ਸਾਨੂੰ ਪਤਾ।
ਹਾਂ ਜੀ, ਹਾਂ।
ਜਾਂ ਜਿਵੇਂ ਫਰੈਂਚ ਬੀਨ ਬੀਜਦੇ ਸੀ, ਉਹ ਕਨੈਕਟ ਕਰ ਲੈਂਦੇ ਸੀ, ਉਹ ਆਪਦਾ ਬੰਦਾ ਭੇਜ ਦਿੰਦੇ ਸੀ ਜਾਂ ਤੜਾਈਆਂ ਵੇਲੇ। ਚਲ ਲੇਬਰ ਤਾਂ ਅਸੀਂ ਦਿੰਦੇ ਸੀ, ਚਲ ਆ ਬੰਦਾ ਆਪਦਾ ਕੋਲੇ ਆ ਜਾਂਦਾ ਉਹਨਾਂ ਦਾ ਜਰੀ ਕੰਪਨੀ ਵਾਲਿਆਂ ਦਾ।
ਹਾਂ ਹਾਂ ਜੀ, ਹਾਂ। ਹਾਂ ਜੀ,
ਤੇ ਇਹ ਆਪਾਂ ਗੱਲ ਕਰੀਏ ਲਾਸਟ ਤੇ ਆ ਕੇ, ਚਲੋ ਢਾਈ ਤਿੰਨ ਕੁਆਂਟਲ ਦਾ ਝਾੜ ਤਾਂ ਨਿਕਲ ਆਉਂਦਾ, ਤੇ ਇਹਦੀ ਕੀਮਤ ਕਿੰਨੀ ਕੁ ਕੁਆਂਟਲ ਦੀ?
ਹਾਂ ਜੀ। ਦੇਖੋ ਜੀ, ਕੀਮਤ ਅਠਾਰਾਂ ਉੱਨੀ ਹਜ਼ਾਰ ਹੈ ਕੁਆਂਟਲ ਦੀ।
ਅਠਾਰਾਂ ਉੱਨੀ ਹਜ਼ਾਰ
ਹਾਂ ਜੀ,
ਕੁਆਂਟਲ ਦੀ।
ਕੁਆਂਟਲ ਦੀ।
ਠੀਕ ਹੈ ਜੀ। ਕਣਕ ਦੀ ਹੈਗੀ ਆ ਦੋ ਹਜ਼ਾਰ।
ਇਹ ਤਾਂ ਬਹੁਤ ਫਰਕ ਹੈ ਜੀ, ਬਹੁਤ ਮੂਹਰੇ ਆ, ਮਿਹਨਤ ਘੱਟ ਹੈ,
ਇਹ ਤਾਂ ਕਣਕ ਨਾਲ ਫਿਰ ਬਹੁਤ ਮੂਹਰੇ ਜਾਂਦੇ ਆ ਕਿ ਨਹੀਂ? ਇਹ ਤਾਂ ਜੇ ਇੱਕ ਕੁਆਂਟਲ ਵੀ ਨਿਕਲਿਆ ਤਾਂ ਵੀ ਕਣਕ ਨਾਲ ਮੂਹਰੇ ਆ ਕਿ ਨਹੀਂ?
ਵਾਧੂ ਹੈ। ਹਾਂ ਜੀ, ਹਾਂ,
ਅਠਾਰਾਂ ਉੱਨੀ ਹਜ਼ਾਰ ਕੁਆਂਟਲ ਤੇ ਜੇ ਕਣਕ ਪੰਜ ਦੀ ਤਾਂ ਨਿਕਲਦੀ ਨਹੀਂ ਕਿਸੇ ਦੀ, ਜੇ ਚਾਰ ਕੁ ਦੀ ਨਿਕਲਦੀ ਆ, ਚੱਲ ਜੇ ਪੰਜ ਦੀ ਵੀ ਨਿਕਲ ਆਈ ਤਾਂ ਵੀਹ ਹਜ਼ਾਰ ਦੀ ਹੋਈ, ਨਾ ਸੱਚੋ ਦਸ ਹਜ਼ਾਰ ਦੀ ਹੋਈ।
ਨਿਕਲਦੀ ਨਹੀਂ। ਹਾਂ, ਫਿਰ ਦਸ ਦੀ ਹੋਈ
ਇਹ ਅਠਾਰਾਂ ਹਜ਼ਾਰ ਦਾ ਕੁਆਂਟਲ ਇਕੱਲਾ ਹੀ, ਇਹ ਤਾਂ ਕਣਕ ਨਾਲ ਬਹੁਤ ਮੂਹਰੇ ਆ।
ਅਠਾਰਾਂ ਦਾ। ਹਾਂ ਜੀ, ਬਹੁਤ ਮੂਹਰੇ।
ਜਿਹੜੇ ਜਿਵੇਂ ਹੁਣ ਛੋਟੇ ਕਿਸਾਨ ਨੇ ਜਿਹੜੇ, ਜੇ ਉਹ ਖੇਤੀ ਕਰਨ ਉਹਨਾਂ ਲਈ ਇਹ ਫਾਇਦੇ 'ਚ ਨੇ।
ਇਹ ਚੀਜ਼ ਫਾਇਦੇ 'ਚ ਹੈ, ਫਾਇਦੇ 'ਚ ਹੈ।
ਜਿਨ੍ਹਾਂ ਕੋਲ ਮੰਨ ਲਾ ਦੋ ਤਿੰਨ ਏਕੜ ਜ਼ਮੀਨ ਆ, ਇਹ ਮੂੰਗਰਿਆਂ ਦੀ ਖੇਤੀ ਕਰਨ।
ਹਾਂ ਜੀ,
ਆਪਾਂ ਇਸੇ ਕਰਕੇ ਵੀਡੀਓ ਬਣਾਉਂਦੇ ਹੁੰਦੇ ਆ ਵੀ ਜਿਹੜੇ ਛੋਟੇ ਕਿਸਾਨ ਨੇ ਉਹਨਾਂ ਨੂੰ ਕੋਈ ਫਾਇਦਾ ਮਿਲ ਸਕੇ ਆਪਣੀ ਵੀਡੀਓ ਦੇਖ ਕੇ।
ਦੇਖੋ ਚਾਹੇ ਛੋਟਾ ਹੋਵੇ ਚਾਹੇ ਵੱਡਾ ਹੋਵੇ, ਇਹ ਤਾਂ ਕਣਕ ਨਾਲ ਤਾਂ ਫਾਇਦੇ 'ਚ ਹੈ।
ਹਾਂ, ਯਾਨੀ ਯਾਨੀ ਹੈ ਫਾਇਦੇ 'ਚ ਆ, ਯਾਨੀ ਛੋਟੇ ਕਿਸਾਨ ਨੂੰ ਤਾਂ ਜ਼ਿਆਦਾ ਫਾਇਦਾ, ਚੱਲ ਦੇਖ ਰੇਖ ਬੰਦਾ ਆਪ ਕਰ ਲੈਂਦਾ, ਬੰਦਾ ਲਾਉਣ ਦੀ ਨਹੀਂ ਲੋੜ ਕਿ ਨਹੀਂ?
ਹਾਂ ਜੀ, ਹਾਂ ਜੀ। ਹੁਣ ਆਹ ਸਾਡਾ ਮਾਲਕ ਨੇ, ਸਰਦਾਰ ਨੇ ਕਿਹਾ, ਕਹਿੰਦਾ ਵੀ ਆਪਾਂ ਐਤਕੀ ਦੇਖ ਲੈਣਾ ਲਾ ਕੇ, ਗਾ- ਜੇ ਐਤਕੀ ਵਧੀਆ ਰਿਹਾ ਗਾਂ ਨੂੰ ਹੋਰ ਵਧਾ ਦੇਣਾ।
ਹਾਂ ਹਾਂ ਹਾਂ, ਜੇ ਤੁਹਾਡਾ ਝਾੜ ਵਧੀਆ ਰਿਹਾ, ਜਿਵੇਂ ਐਤਕੀ ਤੁਹਾਡੀ ਫਸਲ ਖੜੀ ਆ ਇਹ, ਤੁਸੀਂ ਗਾਹਾਂ ਨੂੰ ਹੋਰ ਵਧਾ ਦੇਂਗੇ ਹੋ, ਸਾਰੀ ਲਾ ਦਿਓ।
ਹਾਂ, ਹਾਂ, ਬਹੁਤ ਤਗੜੀ ਗੱਲ ਹੈ। ਹਾਂ ਜੀ, ਕੀ ਉਹ ਸਾਰੇ ਲਾ ਸਕਦੇ ਨੇ।
ਹਾਂ, ਤੇ ਇਸ ਤੋਂ ਇਲਾਵਾ ਇਸ ਤੋਂ ਤੁਸੀਂ ਹੋਰ ਕਿਹੜੀਆਂ ਕਿਹੜੀਆਂ ਬੰਨਾ ਫਸਲਾਂ ਬੀਜਦੇ ਹੋ ਆਪਣੇ ਤਿੰਨ ਸੌ ਵਿੱਘੇ ਦੇ ਵਿੱਚ?
ਤਿੰਨ ਸੌ ਵਿੱਘੇ ਦਾ ਅਸੀਂ ਤਾਂ ਗੰਨਾ ਸੀਗਾ ਜੀ, ਗੰਨਾ ਵੱਢ ਕੇ ਐਤਕੀ ਅਸੀਂ ਮੱਕੀ ਲਾਈ ਆ।
ਅੱਛਾ, ਹਾਂ ਦਰਸ਼ਕੋ ਆਹ ਦੇਖ ਲਓ, ਇਹਨਾਂ ਦੀ ਮੱਕੀ ਲੱਗ ਬੀਜੀ ਹੋਈ ਆ, ਬਹੁਤ ਵਧੀਆ ਮੱਕੀ ਖੜੀ ਆ ਗੰਨੇ ਵਾਲੇ ਸਾਹਮਣੇ।
ਆਹ ਮੱਕੀ ਵੀ ਆ, ਗੰਨੇ ਵਾਲੇ ਥਾਂ।
ਉਹ ਗੰਨਾ ਲਾਇਆ ਸੀ, ਹੁਣ ਮੱਕੀ ਲਾਈ ਆ। ਤੇ ਇੱਕ ਤੁਹਾਨੂੰ ਹੋਰ ਮਿਸਾਲ ਦੇ ਦਈਏ ਇਹਨਾਂ ਦੀ ਤਕੜੀ, ਇਹ ਦੋਨੋਂ ਭਰਾ ਨੇ ਸ਼ਮਸ਼ੇਰ ਤੇ ਬਬਲੂ, ਇਹ ਦੋਨੋਂ ਜਾਣੇ ਪੂਰੇ ਤਿੰਨ ਸੌ ਵਿੱਘੇ ਦੀ ਖੇਤੀ ਕਰਦੇ ਨੇ।
ਹਾਂ ਜੀ,
ਸਾਰਾ ਕੁਝ ਰਿਓ ਵੀ ਇਹਨਾਂ ਨੇ ਪਾਉਣਾ, ਸਪਰੇਅ ਵੀ ਇਹਨਾਂ ਨੇ ਕਰਨੀ, ਸਾਰਾ ਕੁਝ ਇਹਨਾਂ ਦੇ ਹਵਾਲੇ ਆ। ਤੁਸੀਂ ਐਂ ਦੇਖ ਲਓ, ਆਪਾਂ ਵਿੱਚ ਆਪਣੇ ਜੱਟਾਂ ਦੇ ਮੁੰਡੇ ਕਹਿੰਦੇ ਨੇ ਚਾਰ ਕਿੱਲਿਆਂ ਤੇ ਸਾਂਝੀ ਰੱਖ ਲਓ ਜੀ, ਪੰਜ ਕਿੱਲਿਆਂ ਤੇ ਸਾਂਝੀ ਰੱਖ ਲਓ ਕਿ ਨਹੀਂ? ਇਹ ਦੋ ਜਾਣੇ ਦੇਖ ਲਓ ਤੁਸੀਂ ਤਿੰਨ ਸੌ ਵਿੱਘੇ ਦੇ, ਯਾਨੀ ਬਾਈਆਂ ਕੋਲ ਟਾਈਮ ਨਹੀਂ ਸੀ, ਟਾਈਮ ਮੈਂ ਬਹੁਤ ਔਖਾ ਲਿਆ ਇਹਨਾਂ ਤੋਂ। ਇਹ ਕਹਿੰਦੇ ਸੀ ਕੱਲ ਨੂੰ ਅੱਜ ਸਾਡੇ ਕੋਲ, ਅੱਜ ਰਿਓ ਪਾਉਣੇ, ਅੱਜ ਅਸੀਂ ਆਹ ਕਰਦੇ ਆਂ। ਹੁਣ ਵੀ ਇਹ ਵੀਰ ਨੇ ਰੇਹ ਪਾਉਂਦੇ ਹੀ ਹਟਾਇਆ ਮੈਂ, ਮੈਂ ਕਿਹਾ ਯਾਰ ਵੀਡੀਓ ਬਣਾ ਦੇ, ਕਿਸੇ ਕਿਸਾਨ ਦਾ ਭਲਾ ਹੋ ਜਾਊਗਾ ਕਿ ਨਹੀਂ?
ਹੁਣ ਵੀ ਰੇਹ ਪਾਉਂਦੇ ਸੀ। ਹਾਂ ਜੀ, ਨਹੀਂ ਸਹੀ ਗੱਲ ਹੈ।
ਆਪਾਂ ਤਾਂ ਬਣਾਈ ਆ ਵੀ ਅੱਗੇ ਤੋਂ ਗਾਹਾਂ ਵਾਰ ਕਿਸੇ ਦਾ ਭਲਾ ਹੋ ਜਾਊਗਾ ਕਿ ਨਹੀਂ?
ਹਾਂ ਜੀ, ਹਾਂ ਹਾਂ ਜੀ, ਹਾਂ ਜ਼ਰੂਰ, ਇਹ ਤਾਂ ਜ਼ਰੂਰੀ ਹੈ ਜੀ।
ਹਾਂ ਹਾਂ ਹਾਂ, ਵੀ ਲੋਕਾਂ ਦਾ ਆਪਾਂ ਉਹੀ ਤਾਂ ਕਹਿੰਦੇ ਆ ਵੀ ਆਪਾਂ ਤਾਂ ਹੀ ਕਹਿੰਦੇ ਆ ਵੀ ਲੋਕ ਕਣਕ ਜੀਰੀ ਨੂੰ ਛੱਡ ਕੇ ਹੋਰ ਫਸਲਾਂ ਕੰਨੀ ਜਾਣ, ਇਹਦੇ ਉੱਤੇ ਖਰਚਾ ਵੀ ਕੋਈ ਨਹੀਂ, ਮਿਹਨਤ ਵੀ ਕੋਈ ਨਹੀਂ, ਤੇ ਕਣਕ ਨਾਲੋਂ ਅੱਗੇ ਆ।
ਇਹ ਇਹ ਜਿਹੀ ਖੇਤੀ ਤਾਂ ਕਰਨੀ ਚਾਹੀਦੀ ਬੰਦੇ ਨੂੰ। ਹਾਂ ਜੀ, ਹਾਂ ਜੀ। ਖਰਚਾ ਵੀ ਬਹੁਤ ਘੱਟ ਆ। ਨਾ, ਕਣਕ ਨਾ ਅੱਗੇ।
ਇਹ ਤੇ ਬੜੀ ਵਧੀਆ ਫਸਲ ਆ ਵੀਰੇ। ਤੁਸੀਂ ਮੈਂ ਤਾਂ ਕਿਤੇ ਲੰਘਿਆ ਜਾਂਦਾ ਸੀ ਕੋਲੋਂ ਜੀ, ਦੇਖ ਲਈ ਇੱਥੇ।
ਹਾਂ ਯਾਰ,
ਮੇਰੀ ਮਾਸੀ ਦੀ, ਆਹ ਮਾਸੀ ਜੀ ਦੀ ਡੈਥ ਹੋ ਗਈ ਦੀ, ਭੋਗ ਤੇ ਆਏ ਸੀ ਅਸੀਂ ਅਮਰਗੜ੍ਹ, ਮੇਰੀ ਮਾਸੀ ਆ।
ਹਾਂ ਯਾਰ, ਜਦ ਤੁਸੀਂ ਉਧਰ ਹੀ ਰੋਡ ਜਾਂਦੇ ਸੀ ਤਾਂ। ਹਾਂ ਹਾਂ, ਜਦ ਜਦ ਤਾਂ ਫੁੱਲ ਸੀਗੇ, ਹੁਣ ਤਾਂ ਫੁੱਲ ਗਏ।
ਤੇ ਹਾਂ, ਜਦ ਤਾਂ ਫੁੱਲ ਆਏ ਸੀ ਉਦਣ ਤੋਂ, ਕਾਫੀ ਦਿਨ ਹੋ ਗਏ ਜਦ ਤੋਂ ਤਾਂ।
ਹਾਂ ਯਾਰ, ਇਹ ਤਾਂ ਵਧੀਆ, ਤਾਂ ਬੰਦਾ ਹੀ ਲੰਘ ਸਕਦਾ ਜੀ ਇੰਨੀ ਉੱਚੀ।
ਅੱਛਾ ਅੱਛਾ, ਇੰਨੇ ਉੱਚੇ ਹੋ ਜਾਂਦੇ ਆ।
ਹਾਂ,
ਠੀਕ ਆ ਠੀਕ ਆ। ਯਾਨੀ ਤੁਹਾਡੇ ਪਿੰਡ ਦੇ ਕਿਸਾਨ ਕਾਫੀ ਖੇਤੀ ਕਰਦੇ ਨੇ ਇਹ?
ਕਾਫੀ, ਘੱਟੋ ਘੱਟ ਮੈਨੂੰ ਤਾਂ ਕਣਕ ਲਾਉਂਦੇ ਹੀ ਨਹੀਂ।
ਲਾਉਂਦੇ ਹੀ ਨਹੀਂ। ਤੇ ਹੋਰ ਤੁਹਾਡੀ ਕਣਕ ਵੀ ਬੀਜੀ ਹੋਈ ਆ?
ਹਾਂ ਜੀ ਹਾਂ, ਸਾਰੀ ਕਣਕ, ਬਾਕੀ ਕਣਕ।
ਬਾਕੀ ਕਣਕ ਆ। ਤੇ ਆ ਵੀਰ ਉਹਨਾਂ ਦਾ ਬਾਗ ਵੀ ਅਮਰੂਦਾਂ ਦਾ।
ਬਾਗ ਵੀ ਹੈ ਜੀ ਅਮਰੂਦਾਂ ਦਾ।
ਆਹ ਦੇਖੋ ਦਰਸ਼ਕੋ, ਆਹ ਬਾਗ ਵੀ ਬੀਜਿਆ ਹੋਇਆ, ਆਹ ਮੋਟਰਾਂ ਨੇ, ਤੇ ਉਹ ਰੋਡ ਤੋਂ ਸਾਹਮਣੇ ਜਿਹੜਾ ਚੌਂਦੇ ਤੋਂ ਅਮਰਗੜ੍ਹ ਨੂੰ ਰੋਡ ਜਾਂਦਾ, ਉਹਦੇ ਉੱਤੇ ਪਿੰਡ ਆ ਇਹ।
ਹਾਂ ਜੀ ਹਾਂ,
ਤੇ ਉੱਥੇ ਹੀ ਬਾਈ ਉਹਨਾਂ ਦਾ ਫਾਰਮ ਆ। ਕੀ ਨਾਮ ਆ ਫਾਰਮ ਦਾ?
ਇਹ ਤਾਂ ਫਾਰਮ ਦਾ ਹੀ ਝੁੰਦੇ ਦੀ ਫਾਰਮ ਵੱਜਦਾ ਜੀ, ਬਾਗ ਵਾਲੇ ਦਾ।
ਆਹ ਬਾਗ ਵਾਲਾ ਫਾਰਮ ਵੱਜਦਾ, ਬਾਗ ਵਾਲਾ ਫਾਰਮ ਵੱਜਦਾ।
ਹਾਂ ਜੀ, ਬਾਗ ਵਾਲਾ। ਹਾਂ ਜੀ, ਇਹ ਪਹਿਲਾਂ ਤੋਂ ਹੀ ਬਾਗ ਹੀ ਹੁੰਦਾ ਜੀ।
ਅੱਛਾ, ਪਹਿਲਾਂ ਤੋਂ ਹੀ ਬਾਗ ਹੀ ਹੁੰਦਾ ਸੀ।
ਪਹਿਲਾਂ ਅੰਗੂਰ ਹੁੰਦੇ ਸੀਗੇ,
ਹਾਂ ਹਾਂ।
ਬੇਰੀਆਂ ਹੁੰਦੀਆਂ ਸੀਗੀਆਂ।
ਅੱਛਾ, ਪਹਿਲਾਂ ਇੱਥੇ ਅੰਗੂਰ ਬੇਰੀਆਂ ਜਾਨੀ ਲਾਈਆਂ ਹੁੰਦੀਆਂ ਸੀ, ਯਾਨੀ ਸਰਦਾਰ ਦਾ ਪੂਰਾ ਬਾਗ ਲਾਇਆ ਹੋਇਆ ਸੀ।
ਹਾਂ ਹਾਂ, ਪੂਰਾ ਹੀ ਬਾਗ ਸੀਗਾ। ਹਾਂ, ਸਰਦਾਰ ਦਾ ਪੂਰਾ ਬਾਗ ਲਾਇਆ ਸੀ।
ਤੇ ਵੀਰੇ ਜਦ ਤੁਸੀਂ ਵੱਢੇਗੇ ਉਹਨਾਂ ਨੂੰ, ਕ- ਕਟਾਈ ਕਰੇਂਗੇ, ਥ੍ਰੈਸ਼ਰ ਨਾਲ ਕੱਢੇਂਗੇ ਉਹ, ਤੇ ਆਪਾਂ ਦੇਖਣਾ ਵੀ ਕਿੰਨੇ ਕੁਆਂਟਲ ਦਾ ਨਿਕਲਦਾ ਝਾੜ, ਤੇ ਤੁਸੀਂ ਬੁਲਾਇਓ ਜ਼ਰੂਰ ਸਾਨੂੰ, ਠੀਕ ਆ?
ਹੁਣ ਤੁ- ਤੁਹਾਨੂੰ ਬੁਲਾਵਾਂਗੇ ਜੀ, ਤੁਹਾਨੂੰ ਬੁਲਾਵਾਂਗੇ ਜ਼ਰੂਰ, ਬੁਲਾਵਾਂਗੇ, ਜ਼ਰੂਰ ਬੁਲਾਵਾਂਗੇ।
ਤੇ ਕਿਸਾਨਾਂ ਵੀਰਾਂ ਨੂੰ ਜਾਣਕਾਰੀ ਦੇਣ ਲਈ ਤੇਰਾ ਬਹੁਤ ਬਹੁਤ ਧੰਨਵਾਦ, ਨਾਲੇ ਤੇਰੇ ਸਰਦਾਰ ਦਾ।
ਸਾਰਾ ਸਰਦਾਰ ਦਾ ਹੀ ਆ ਜੀ ਸਾਰਾ ਹੀ ਧੰਨਵਾਦ।
ਹਾਂ, ਚਲੋ ਮਿਹਨਤ ਤਾਂ ਤੁਸੀਂ ਉਹ ਕਰਦੇ ਹੋ ਕਿ ਨਹੀਂ?
ਹਾਂ ਜੀ, ਮਿਹਨਤ ਅਸੀਂ ਕਰਦੇ ਹਾਂ, ਉਹ ਆਉਂਦੇ ਨੇ, ਸਾਨੂੰ ਦਵਾਈ ਬੂਟੀ ਦੇ ਜਾਂਦੇ ਨੇ।
ਹਾਂ ਹਾਂ, ਬਾਈ ਉਹਨੇ ਯਾਨੀ ਬੜੇ ਮਿਹਨਤੀ ਬੰਦੇ ਨੇ, ਦੋ ਜਣੇ ਤਿੰਨ ਸੌ ਵਿੱਘੇ ਦੀ ਖੇਤੀ ਕਰਦੇ ਨੇ। ਤੇ ਵੀਰੇ ਕਿਸਾਨ ਵੀਰਾਂ ਨੂੰ ਤਾਂ ਬਹੁਤ ਵਧੀਆ ਜਾਣਕਾਰੀ ਦਿੱਤੀ, ਤਹਿ ਦਿਲੋਂ ਤੇਰਾ ਧੰਨਵਾਦ ਕਰਦੇ ਹਾਂ।
ਬ- ਬਸ ਜੀ ਬਸ, ਧੰਨਵਾਦ ਜੀ। ਮਿਹਨਤ ਕਰੋ, ਮਿਹਨਤ ਨਾਲ ਹੀ ਫਾਇਦਾ ਸਭ ਕੁਛ ਹੈ ਜੀ।
ਹਾਂ, ਤੇ ਇੱਕ ਕੁਐਸਚਨ ਹੋਰ ਲਾਸਟ ਵੀਰ, ਤੇ ਕਿਸਾਨ ਵੀਰਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਹਾਂ, ਮੈਂ ਤਾਂ ਇਹ ਕਹੂੰਗਾ ਜੀ, ਜਿੰਨਾ ਖਰਚਾ ਘਟਾ ਘਟਾਓ ਉਨੇ ਵਧੀਆ ਖੇਤੀਬਾੜੀ 'ਚ।
ਹਾਂ ਹਾਂ, ਠੀਕ ਆ।
ਉਹ ਪਾਈ ਜਾਓ ਰੇ, ਪਾਈ ਜਾਓ ਸਪਰੇ, ਉਹਦੇ ਪਰ ਖਰਚੇ ਵਧੂ।
ਹਾਂ, ਯਾਨੀ ਬਾਹਲਾ ਫਾਇਦਾ ਨਹੀਂ ਵੀ ਕ- ਫਸਲ ਆਓ ਬੀਜੋ।
ਨਾ ਨਾ, ਹੁਣ ਇਹਦੇ ਵਿੱਚ ਦੇਖ ਲਓ ਢਾਈ ਥੈਲੇ ਪਾਏ ਨੇ ਆਪਾਂ ਨੇ, ਕਣਕ ਨਾਲ ਮੂਹਰੇ ਇਹ।
ਹਾਂ ਹਾਂ, ਸਹੀ ਗੱਲ ਆ,
ਕਣਕ ਤਾਂ ਲੋ ਚਾਰ ਚਾਰ ਥੈਲੇ ਪਾ ਦਿੰਦੇ ਨੇ ਲੋਕ, ਪੰਜ ਪੰਜ ਪਾ ਦਿੰਦੇ ਨੇ।
ਸਹੀ ਗੱਲ ਆ। ਕ- ਪੰਜ ਪੰਜ ਵੀ ਪਾਉਂਦੇ ਨੇ।
ਹਾਂ ਜੀ, ਆ ਸਾਡੇ ਗੁਆਂਢੀ ਗੁੰਡੀ ਕਈ ਸੱਟੀ ਜਾਂਦੇ ਨੇ।
ਹਾਂ ਹਾਂ, ਐਵੇਂ ਹੀ ਯੂਰੀਆ ਸਿੱਟੀ ਜਾਂਦੇ ਨੇ ਪੰਜ ਪੰਜ ਥੈਲੇ, ਬਹੁਤ ਮੈਂ ਅਸੀਂ ਦੇਖੇ ਆ।
ਹਾਂ ਜੀ, ਵਾਧੂ, ਚਾਰ ਥੈਲੇ ਤਿੰਨ ਥੈਲੇ ਵਾਧੂ ਆ।
ਵਾਧੂ ਆ ਵਾਧੂ।
ਹਾਂ, ਤਿੰਨ ਥੈਲੇ ਵਾਧੂ, ਅਸੀਂ ਢਾਈ ਪਾਇਆ, ਕਣਕ ਨਾਲ ਮੂਹਰੇ।
ਇਹਦੇ ਵਿੱਚ ਤੁਸੀਂ ਟਪਾਇਆ ਢਾਈ, ਕਣਕ ਨਾਲੋਂ ਮੂਹਰੇ ਆ ਆਪੀ। ਉਹੀ ਤਾਂ ਗੱਲ ਆ।
ਹਾਂ ਜੀ, ਨਾਲੇ ਇਹਦੀ ਮਿਹਨਤ ਕੁਛ ਨਹੀਂ।
ਹਾਂ, ਮਿਹਨਤ ਕੁਛ ਨਹੀਂ। ਯਾਨੀ ਬਾਈ ਤਾਂ ਵਧੀਆ ਸੰਦੇਸ਼ ਦਿੱਤਾ ਕਿਸਾਨ ਵੀਰਾਂ ਨੂੰ।
ਹਾਂ, ਕੇਰਾਂ ਕੇਰਾਂ ਇਹ ਮੋ- ਮੋਗਰੇ ਬਣ ਜਾਣ, ਜੇ ਮਾੜੇ ਮੋਟੇ ਕੱਖ ਤੋਂ ਵੀ ਦੱਬ ਲੈਂਦੀ ਹੈ।
ਹਾਂ, ਅੱਛਾ ਅੱਛਾ ਅੱਛਾ, ਕੇਰਾਂ ਯਾਨੀ ਮਾੜੀ ਜਿਹੀ ਪੁੱਠ ਖੜੀ ਬਸ ਥੱਲੇ ਦੱਬ ਲੈਂਦੀ ਆ।
ਹਾਂ ਵਾ ਹਾਂ, ਦੱਬ ਲੈਂਦੀ ਹੈ ਜੀ।
ਠੀਕ ਆ ਠੀਕ ਆ। ਤੇ ਲਾਸਟ ਤੇ ਫੇਰ ਮੈਂ ਤੇਰਾ ਧੰਨਵਾਦ ਕਰਦਾ ਵੀਰੇ, Thank you very much ਕਿਸਾਨ ਵੀਰਾਂ ਨੂੰ ਜਾਣਕਾਰੀ ਦੇ ਲਈ ਦੇਣ ਲਈ ਬਹੁਤ ਬਹੁਤ ਧੰਨਵਾਦ ਤੇਰਾ।
ਧੰਨਵਾਦ ਜੀ, ਧੰਨਵਾਦ ਜੀ। ਹਾਂ, ਸਾਰਿਆਂ ਨੂੰ ਸਤਿ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਹਾਂਜੀ ਦਰਸ਼ਕੋ, ਜੇ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਲੋਕਾਂ ਤੱਕ ਜਾ ਸਕੇ, ਅੱਗੇ ਤੋਂ ਇਸ ਇਹ ਚੀਜ਼ ਦੀ ਖੇਤੀ ਕਰ ਸਕਣ ਤੇ ਲਾਭ ਉਠਾ ਸਕਣ। ਕਣਕ ਨਾਲੋਂ ਬਹੁਤ ਮੂਹਰੇ ਨੇ ਇਹ। ਤੇ ਹੁਣ ਆਪਾਂ ਵੀਡੀਓ ਕਰਨ ਲੱਗੇ ਹਾਂ ਸਮਾਪਤ, ਮਿਲਾਂਗੇ ਕਿਸੇ ਹੋਰ ਸੋਹਣੀ ਵੀਡੀਓ ਦੇ ਵਿੱਚ। ਧੰਨਵਾਦ।